ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਕੌਰ, ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਬਹੁਤ ਹੀ ਸੋਹਣਾ ਮਸੀਨ ਵਰਕ ਦਾ ਡਿਜ਼ਾਈਨ ਦਿਖਾਉਣੇ। ਦੇਖੋ, ਇਹ ਬਾਂਹ ਤੇ ਆਪਾਂ ਡਿਜ਼ਾਈਨ ਕੀਤਾ ਬਹੁਤ ਸੋਹਣਾ, ਜਿਵੇਂ ਦਾ ਆਪਾਂ ਨੂੰ ਆਖਿਆ ਸੀ ਆਪਾਂ ਉਵੇਂ ਦਾ ਹੀ ਡਿਜ਼ਾਈਨ ਕੀਤਾ। ਭਾਰੀ ਬਾਂਹ ਬਣੀ ਹੈ ਤੇ ਇਹ ਆਪਾਂ ਅੱਠ ਇੰਚ ਦੀ ਬਾਂਹ ਮੂਹਰੀ ਹੈ ਤੇ ਸੋਲਾਂ ਇੰਚ ਆਪਾਂ ਕਢਾਈ ਕੀਤੀ ਹੈ ਇਹਦੇ। ਦੇਖੋ, ਕਢਾਈ ਤਾਂ ਮਸ਼ੀਨ ਨੇ ਕਰਨੀ ਹੁੰਦੀ ਹੈ, ਜੋੜ ਤੁਹਾਨੂੰ ਲੱਗਿਆ ਵਧੀਆ ਹੋਣਾ ਚਾਹੀਦਾ। ਦੇਖੋ, ਇਹ 'ਤੇ ਕਿਤੇ ਵੀ ਤੁਹਾਨੂੰ ਜੋੜ ਨਜ਼ਰ ਨਹੀਂ ਆਊਗਾ ਤੇ ਇਹ 'ਚ ਵੀ ਤੁਹਾਨੂੰ ਜੋੜ ਨਜ਼ਰ ਨਹੀਂ ਆਊਗਾ। ਇਹ ਇੱਕ ਬਾਂਹ ਕੀਤੀ ਆਪਾਂ, ਬਾਹਾਂ ਭਾਰੀ ਹੈ ਤੇ ਊਂ ਪੈਨਲ ਪਾਏ ਆਪਾਂ। ਦੇਖੋ, ਆਹ ਦੂਜੀ ਬਾਂਹ ਹੈ। ਦੇਖੋ, ਬਾਂਹ 'ਚ ਕਿਤੇ ਵੀ ਤੁਹਾਨੂੰ ਜੋੜ ਨਜ਼ਰ ਨਹੀਂ ਆਏਗਾ। ਤੁਸੀਂ ਵੀ ਇਹਦੇ ਨਾਲ ਦਾ ਸੂਟ ਤਿਆਰ ਕਰਵਾਉਣਾ ਆਪਾਂ ਤੋਂ ਕਰਵਾ ਸਕਦੇ ਹੋ। ਜੇ ਤੁਸੀਂ ਕੋਈ ਹੋਰ ਡਿਜ਼ਾਈਨ ਦਾ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਇਹ ਆਪਣਾ ਪਸ਼ਮੀਨੇ ਦੇ ਉੱਤੇ ਬਣਿਆ, ਰਾਮਟੈਕਸ ਪਸ਼ਮੀਨੇ ਉੱਤੇ ਬਣਿਆ ਇਹ, ਤੇ ਆਪਾਂ ਇਹਦੇ ਪੈਨਲ ਪਾਏ ਆ ਦੇਖੋ। ਤੇ ਇਹਦਾ ਆਪਾਂ ਪੰਤਾਲੀ ਇੰਚ ਲੰਬਾਈ ਸੂਟ ਦੀ ਕਢਾਈ ਕੀਤੀ ਹੈ, ਪੰਤਾਲੀ ਇੰਚ ਦੀ। ਦੇਖੋ, ਤੁਹਾਨੂੰ ਕਿਤੇ ਜੋੜ ਨਜ਼ਰ ਨਹੀਂ ਆਊਗਾ ਸਾਰੀ ਬੇਲ ਤੇ। ਦੇਖੋ, ਤੇ ਇਸ ਤੇ ਵੀ ਕਿਤੇ ਵੀ ਤੁਹਾਨੂੰ ਜੋੜ ਨਹੀਂ ਐਂ ਲੱਗੂਗਾ ਵੀ ਤੁਸੀਂ ਜਿੱਥੇ ਜੋੜ ਲੱਗਿਆ ਹੋਇਆ। ਦੇਖੋ, ਮੇਨ ਗੱਲ ਜੋੜ ਦੀ ਹੁੰਦੀ ਹੈ ਤੇ ਠੀਕ ਹੈ ਜੀ। ਇਹ ਕਢਾਈ ਦੀ ਸਫਾਈ ਦੇਖੋ, ਬਹੁਤ ਸੋਹਣੀ ਸਫਾਈ ਹੈ ਇਹਦੀ। ਕਿਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਿਤੇ ਜੋੜ ਦਾ ਪਤਾ ਲੱਗੇ। ਤੇ ਬਾਂਹ ਤੇ ਦੇਖੋ ਕੀ ਸੋਹਣੀ ਕਢਾਈ ਬਣੀ ਹੋਈ ਹੈ, ਦੇਖੋ। ਤੇ ਤੁਸੀਂ ਆਪਾਂ ਨੂੰ ਸਾਨੂੰ ਆਰਡਰ ਕਰ ਸਕਦੇ ਹੋ ਕੋਈ ਵੀ ਸੂਟ। ਜੇ ਇਹਦੇ ਨਾਲ ਦਾ ਬਣਵਾਉਣਾ, ਇਹ ਵੀ ਆਪਾਂ ਨੂੰ ਆਰਡਰ ਕਰ ਸਕਦੇ ਹੋ। ਛਿੰਦੀ ਬੂਟੀ ਤੇ ਕਰਵਾਉਣੇ, ਛਿੰਦੀ ਬੂਟੀ ਦਾ ਵੀ ਆਪਾਂ ਨੂੰ ਆਰਡਰ ਕਰ ਸਕਦੇ ਹੋ। ਛਿੰਦੀ ਬੂਟੀ ਤੇ ਆਪਾਂ ਦੇਖੋ, ਇਹ ਆਪਾਂ ਸੀਸੇ ਲਾਏ ਆ। ਦੇਖੋ ਤੁਸੀਂ, ਸਫਾਈ ਦੇਖੋ ਛਿੰਦੀ ਬੂਟੀ ਦੀ, ਥੱਲੇ ਲਾਈਨ ਲਾਉਣ ਵਾਲੀ ਰਹਿੰਦੀ ਹੈ। ਇਹ ਭੈਣ ਦਾ ਫੋਨ ਆਇਆ ਸੀਗਾ, ਸਾਨੂੰ ਦੱਸੋ, ਇਹ ਆਪਾਂ ਦੱਸਣੀ ਹੈ ਲਾਈਨ, ਆਹ ਲਾਈਨ ਬਣਾਉਣੀ ਥੱਲੇ ਛਿੰਦੀ ਬੂਟੀ ਦੀ। ਨੀਡਲ ਵਰਕ ਦੇ ਕਿਹੋ ਜਿਹੇ ਵੀ ਸੂਟ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਵੇਖਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਘੰਟੀ ਬਟਨ ਜ਼ਰੂਰ ਦਬਾਉਣਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।